ਰਾਜ ਕੱਟੜਤਾ ਨਾਲ ਨਹੀਂ ਆਉਣਾ, ਰਾਜ ਦੇ ਵਿੱਚ ਸਾਰੇ ਧਰਮਾਂ ਨੂੰ ਇਕੱਠੇ ਨਾਲ ਲੈ ਕੇ ਚੱਲਣਾ ਪੈਣਾ।
ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ।
ਦੇ ਵਿੱਚ ਦੀਵਾ ਆਪਾਂ ਉਸ ਬਾਬੇ ਦਾ ਨਹੀਂ ਬਾਲਣਾਗਾ, ਦੀਵਾ ਅਸੀਂ ਜਿਹੜਾ ਸਾਡਾ ਬੁਝ ਚੁੱਕਿਆ ਸੰਘਰਸ਼ ਦਾ ਉਹ ਬਾਲੀਏ।
ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਤੇ ਜਦੋਂ ਭੈਣ ਜੀ ਹੁਣਾਂ ਦਾ ਮੈਸੇਜ ਆਇਆ ਸੀ, ਜਿਨ੍ਹਾਂ ਨੇ ਬਿਆਨ ਸਾਡੇ ਉਲਟ ਦਿੱਤੇ ਆ, ਉਦੋਂ ਸਿਰਫ ਇੰਨੀ ਕੁ ਗੱਲ ਹੋਈ ਸੀ ਵੀ ਦਸ ਕੁ ਮਿੰਟ ਦਾ ਕੰਮ ਆ ਵੀ ਤੁਸੀਂ ਆ ਜਾਓ। ਉਹ ਐਸੇ ਦਸ ਮਿੰਟ ਹੋਏ ਵੀ ਅੱਜ ਮੇਰੇ ਹਿਸਾਬ ਨਾਲ ਪੱਚੀਵਾਂ ਦਿਨ ਆ, ਉਹ ਦਸ ਮਿੰਟ ਹੀ ਮੁੱਕਣ ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਦਿਨ ਹਜੇ ਹੋਰ ਲੱਗਣੇ ਆ।
ਬਾਬਾ ਜੀ ਨੇ ਨਾ, ਬਾਬਾ ਬਲਜਿੰਦਰ ਸਿੰਘ ਜੀ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ।
ਮੀਡੀਆ ਦੇ ਵਿੱਚ ਰੋਣ ਦਾ ਨਹੀਂ ਮਤਲਬ ਇਹ ਵੀ ਆਪਾਂ ਨੂੰ ਕਿਸੇ ਦਾ ਡਰ ਆ ਫਿਰ ਆਪਾਂ ਐ ਨਹੀਂ ਵਿਚਰਾਂਗੇ। ਜੇ ਕਿਸੇ ਦਾ ਡਰ ਹੋਵੇ ਫਿਰ ਅਸੀਂ ਜਾਣਾ ਹੀ ਨਹੀਂ ਸੀ। ਗੱਲ ਤਾਂ ਇਹ ਆ, ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ, ਪਰ ਜੁਰਮ ਨਹੀਂ ਰੁਕਣਾ। ਤੇ ਜ਼ੁਲਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ ਹਜ਼ਾਰ ਆ ਤੇ ਸਾਡੇ ਨਾਲ ਘੱਟੋ ਘੱਟ ਦਸ ਬੰਦੇ ਹੋਣ।
ਇਹ ਰਿਮਾਂਡ ਹੈ ਜਿਹੜਾ ਹਾਸਲ ਕੀਤਾ ਗਿਆ ਹੈ ਤੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ। ਇਹ
ਉਹਦੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਹੀ ਅੰਮ੍ਰਿਤਧਾਰੀ ਬੰਦਾ ਮੁੰਡਾ, ਸਿਰ ਤੇ ਗੋਲ ਦਮਾਲਾ, ਉਹਦੇ ਪਿੱਛੇ ਲੱਗ ਜਾਂਦਾ। ਜਦੋਂ ਭੀੜੀ ਜਿਹੀ ਗਲੀ ਆਉਂਦੀ ਆ, ਸੁੰਨਸਾਨ ਜਿਹੀ ਵੇਖਦਾ ਤੇ ਉਹਦੇ ਨਾਲ ਛੇੜਛਾੜ ਕਰਦਾ। ਇਸ ਗੱਲੋਂ ਰੋਣਾ ਆਉਂਦਾ।
ਆਹ ਵੀਡੀਓ ਵੇਖ ਲਓ, ਇਹ ਤਾਂ ਰੋਇਆ।
ਵੀ ਜਿਨ੍ਹਾਂ ਨੇ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੀਆਂ ਹੀ ਸਿੱਖ ਬਾਲੜੀਆਂ ਦੀਆਂ ਇੱਜ਼ਤਾਂ ਤੱਕੀ ਜਾਂਦੇ ਆ। ਢੱਡਰੀਆਂ ਵਾਲਾ ਕਹਿੰਦਾ ਹੀ ਆ, ਤੱਤੀ ਤਵੀ ਤੇ ਕੌਣ ਬਹਿ ਜਾਊਗਾ। ਜਾਣਾ ਵਾ ਤੇ ਸੰਗਤ ਦਾ ਧੰਨਵਾਦ ਕਰਨਾ। ਇੱਕ ਵਾਰੀ ਫੇਰ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਵੀਰਾਂ ਭੈਣਾਂ ਸਾਰੇ ਜਿੰਨੇ ਵੀ ਇੱਥੇ ਸਤਿਕਾਰਯੋਗ ਆਏ ਨੇ, ਮੀਡੀਆ ਆਇਆ ਵਾ, ਗੁਪਤ ਰੂਪ ਦੇ ਵਿੱਚ ਪ੍ਰਸ਼ਾਸਨ ਵੀ ਵਿਚਰ ਰਿਹਾ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੇ ਵਿੱਚ ਦੀਵਾ ਆਪਾਂ ਉਸ ਬਾਬੇ ਦਾ ਨਹੀਂ ਬਾਲਣਾਗਾ, ਦੀਵਾ ਅਸੀਂ ਜਿਹੜਾ ਸਾਡਾ ਬੁਝ ਚੁੱਕਿਆ ਸੰਘਰਸ਼ ਦਾ ਉਹ ਬਾਲੀਏ। ਅਸਲ ਦੇ ਵਿੱਚ ਗੱਲ ਇਹ ਆ ਵੀ ਆਪਣੀ ਜਿਹੜੀ ਲੜਾਈ ਆ ਖਾਲਸੇ ਦੀ ਤਾਂ ਰੋਜ਼ ਨਵੀਂ ਲੜਾਈ ਆ, ਆਪਣੀ ਜੁਰਮ ਨਾਲ ਲੜਾਈ ਆ, ਨਾ ਤਾਂ ਆਪਣੀ ਕਿਸੇ ਖਾਸ ਬੰਦੇ ਨਾਲ, ਨਾ ਕਿਸੇ ਮਹਿਕਮੇ ਨਾਲ, ਨਾ ਕਿਸੇ ਗੌਰਮੈਂਟ ਨਾਲ। ਜਿਹੜਾ ਜੁਰਮ ਕਰੂਗਾ ਉਹਦੇ ਨਾਲ ਹੀ ਲੜਾਈ ਆ, ਉਹ ਹੋ ਸਕਦਾ ਸਿੱਖ ਹੀ ਹੋਵੇ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਆਪਣੇ ਮਤਭੇਦ ਦੂਰ ਨਹੀਂ ਕਰਦੇ, ਇਕੱਤਰ ਨਹੀਂ ਹੁੰਦੇ ਨਿਸ਼ਾਨ ਸਾਹਿਬ ਥੱਲੇ, ਓਨਾ ਚਿਰ ਆਪਣੇ ਜੁੱਤੀਆਂ ਹੀ ਪੈਣੀਆਂ। ਇਹ ਹੁਣ ਆਪਾਂ ਤੈਅ ਕਰਨਾ ਵੀ ਆਪਾਂ ਕਿਵੇਂ ਰਾਜ ਦੁਬਾਰਾ ਲੈ ਕੇ ਆਉਣਾ ਜਾਂ ਜੁੱਤੀਆਂ ਹੀ ਖਾਣੀਆਂ। ਰਾਜ ਕੱਟੜਤਾ ਨਾਲ ਨਹੀਂ ਆਉਣਾ, ਰਾਜ ਦੇ ਵਿੱਚ ਸਾਰੇ ਧਰਮਾਂ ਨੂੰ ਇਕੱਠੇ ਨਾਲ ਲੈ ਕੇ ਚੱਲਣਾ ਪੈਣਾ।
ਆਪਾਂ ਜੁਰਮ ਦੇ ਖਿਲਾਫ ਲੜਨਾ। ਜੇ ਆਪਾਂ ਕਹੀਏ ਵੀ ਕੋਈ ਹਿੰਦੂ ਆ, ਕੋਈ ਈਸਾਈ ਆ, ਕੋਈ ਮੁਸਲਿਮ ਆ, ਵੀ ਉਹ ਸਾਡੇ ਕੋਲੇ ਆਵੇ, ਸਿੱਖ ਬਣ ਕੇ ਆਵੇ ਤਾਂ ਮਦਦ ਕਰਾਂਗੇ, ਇਹ ਆਪਣਾ ਵਿਸ਼ਾ ਨਹੀਂ ਹੈਗਾ ਕਦੇ ਵੀ ਸਿੱਖ ਦਾ। ਉਹਨਾਂ ਨੂੰ ਉਹਨਾਂ ਦਾ ਧਰਮ ਸਲਾਮ ਆ, ਆਪਾਂ ਨੂੰ ਭਾਈ ਆਪਣੇ ਗੁਰੂਆਂ ਨੇ ਜੋ ਸਿਧਾਂਤ ਬਖਸ਼ੇ ਆਪਾਂ ਉਹਦੇ ਤੇ ਚੱਲਣਾ। ਇਸ ਕਰਕੇ ਜਦੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ ਜਾਂ ਕੋਈ ਗੱਲਬਾਤ ਚੱਲਦੀ ਹੈ ਕਿਸੇ ਧਰਮ ਦੀ ਤੇ ਉੱਥੇ ਕੁਰਬਾਨੀਆਂ ਹੁੰਦੀਆਂ। ਚਾਹੇ ਚੁਰਾਸੀ ਦੇ ਵਿੱਚ ਜੋ ਕੁਝ ਵੀ ਹੋਇਆ ਸੀ ਤੇ ਸੰਤਾਂ ਦਾ ਵੀ ਇਹ ਕਹਿਣਾ ਸੀ ਵੀ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੂੰ ਉਹਨਾਂ ਨੂੰ ਸਜਦਾ ਕਰਦੇ ਆ ਜਿਹੜੀਆਂ ਪੋਥੀਆਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਹੋਏ ਆ, ਜਿਨ੍ਹਾਂ ਕਰਕੇ ਅੱਜ ਸਿੱਖਾਂ ਦੇ ਵਿੱਚ ਸੰਘਰਸ਼ ਦੀ ਲਹਿਰ ਚੱਲ ਪਈ। ਆਪਾਂ ਕਹਿੰਦੇ ਆ ਉਸ ਸਥਾਨ ਦੇ ਉੱਤੇ ਜਿਹੜੀਆਂ ਬੀਬੀਆਂ ਦੇ ਸਰੀਰਕ ਸ਼ੋਸ਼ਣ ਹੋਏ ਨੇ, ਅਸਲ ਦੇ ਵਿੱਚ ਉਹਨਾਂ ਨੇ ਕੁਰਬਾਨੀਆਂ ਦੇਤੀਆਂ। ਜੇ ਉਹ ਨਾ ਜਾਂਦੀਆਂ, ਨਾ ਇਹ ਕੁਝ ਹੁੰਦਾ ਤੇ ਆਪਾਂ ਇਕੱਠੇ ਨਹੀਂ ਹੋਣਾ ਸੀ, ਆਪਾਂ ਉਵੇਂ ਹੀ ਖਿੰਡੇ ਰਹਿਣਾ ਸੀ ਸਾਰਿਆਂ ਨੇ। ਆਪਾਂ ਨੂੰ ਹਰੇਕ ਸਿੱਖ ਨੂੰ, ਹਰੇਕ ਸਿੰਘ ਨੂੰ ਆਪਣੀ ਜਗ੍ਹਾ ਖੜ ਕੇ ਆਪਣਾ ਫਰਜ਼ ਨਿਭਾਉਣਾ ਪੈਣਾ। ਜਿੱਤੇ ਕਿਤੇ ਵੀ ਪਤਾ ਲੱਗਦਾ ਵੀ ਹਾਂ ਉੱਥੇ ਜ਼ਿਆਦਾ ਲੋੜ ਆ ਤੇ ਆਪਾਂ ਨੂੰ ਉੱਥੇ ਜਾਣਾ ਪੈਣਾ। ਤੇ ਇੱਕ ਦੂਜੇ ਦੀ ਲੱਤ ਨਹੀਂ ਖਿੱਚਣੀ। ਜੇ ਕਿਸੇ ਸਿੰਘ ਦੇ ਵਿੱਚ ਕੋਈ ਗਲਤੀ ਹੋ ਗਈ ਤੇ ਉਹਨੂੰ ਪਹਿਲੋਂ ਬਿਠਾਓ ਤੇ ਉਹਨੂੰ ਕਹੋ ਵੀ ਭਾਈ ਸਿੰਘਾ, ਇੱਥੋਂ ਤੇਰੇ ਤੋਂ ਆਹ ਗਲਤੀ ਹੋ ਗਈ ਹੈ, ਵੀ ਇਹਨੂੰ ਸੁਧਾਰ ਲਾ, ਆਪਾਂ ਇਕੱਠੇ ਹੀ ਆ। ਇਹ ਨਹੀਂ ਹੈਗਾ ਵੀ ਆਪਾਂ ਦੁਸ਼ਮਣ ਨਾਲ ਲੜ ਰਹੇ ਆ, ਦੁਸ਼ਮਣ ਦੇ ਕੋਲੇ ਪਾਵਰ ਘੱਟ ਆ ਹਜੇ, ਤੇ ਪਿੱਛੇ ਆਪਣੇ ਤੇ ਫੇਰ ਆਪਣੇ ਬੰਦੇ ਨੇ ਖੰਜਰ ਮਾਰਤਾ ਜਿਹਦੇ ਕੋਲੇ ਪਾਵਰ ਜ਼ਿਆਦੇ ਆ। ਇਸ ਲੜਾਈ 'ਚ ਵੀ ਐਂ ਹੋਇਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ, ਮੈਂ ਕਿਹਾ ਚਲੋ ਕੋਈ ਨਾ, ਸਿੱਖ ਸਰਦਾਰ ਬੈਠੇ ਆ ਵੱਡੇ ਅਹੁਦਿਆਂ ਤੇ, ਤੇ ਉਹਨਾਂ ਨੂੰ ਦੱਸਗੇ ਵੀ ਆਪਾਂ ਬਾਣੇ ਤੇ ਵਿੱਚ ਰਹਿ ਕੇ ਗੱਲ ਕਰਾਂਗੇ, ਤੁਸੀਂ ਮਾੜਾ ਜਿਹਾ ਵਰਦੀ ਤੋਂ ਪਰੇ ਹੋ ਕੇ ਗੱਲ ਕਰੋ, ਆਪਣੇ ਸਿਧਾਂਤਾਂ ਦਾ ਮਸਲਾ, ਗੁਰੂ ਮਹਾਰਾਜ ਦਾ ਮਸਲਾ। ਪਰ ਜਦੋਂ ਸਾਨੂੰ ਪਤਾ ਲੱਗਾ ਵੀ ਜਿਹਦੇ ਕੋਲੇ ਰਜੋਈ ਸਿੱਖਾਂ ਨੇ ਕੀਤੀ ਆ ਤੇ ਉਹੀ ਕਹਿੰਦੇ ਆ ਵੀ ਨਹੀਂ, ਤੇ ਫੇਰ ਸਾਨੂੰ ਇਹ ਤੁਰਨਾ ਹੀ ਪੈਣਾ। ਹੁਣ ਸਿੱਖ ਦੀ ਅਸਲੀ ਪਹਿਚਾਣ ਕੀ ਆ? ਕਹਿੰਦੇ ਸਿੱਖ ਦੀ ਅਸਲੀ ਪਹਿਚਾਣ ਆ ਆਪਦੇ ਗੁਰੂ ਦੇ ਆਪਦੇ ਮੁਖ ਚੋਂ ਝਲਕਾਰੇ ਮਾਰਨੇ। ਸਾਡਾ ਗੁਰੂ ਤਾਂ ਚੁੱਪ ਕਰਕੇ ਬੈਠਾ ਹੀ ਨਹੀਂ ਕਿਤੇ। ਕੋਈ ਇੱਕ ਵੀ ਇਤਿਹਾਸ ਦੀ ਲਾਈਨ ਨਹੀਂ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੈਂਟਰ ਪਵਾਇਆ ਹੋਵੇ। ਪਰ ਸਾਡੀਆਂ ਜਦੋਂ ਵੀ ਅਖਬਾਰਾਂ 'ਚ ਖਬਰਾਂ ਆਉਂਦੀਆਂ, ਲੈਂਟਰਾਂ ਦੀਆਂ ਹੀ ਆਉਂਦੀਆਂ, ਕਦੇ ਲੰਗਰ ਦਾ ਲੈਂਟਰ ਆ ਤੇ ਜਾਂ ਕਿਸੇ ਜਗ੍ਹਾ ਦਾ ਲੈਂਟਰ। ਕਦੇ ਵੀ ਕਿਸੇ ਮਹਾਂਪੁਰਖ ਨੇ ਸਿਰ ਤੇ ਬੱਠਲ ਚੱਕਿਆ ਤੇ ਕਿਹਾ ਜਾਂਦਾ ਫਲਾਨੇ ਇਮਾਰਤ ਦੀ ਸ਼ੁਰੂਆਤ ਕੀਤੀ ਫਲਾਨੀ ਜਥੇਬੰਦੀ ਦੇ ਮੁਖੀ ਨੇ। ਤੇ ਜੇ ਜਥੇਦਾਰਾਂ ਨੇ ਇਮਾਰਤਾਂ ਦੀਆਂ ਸ਼ੁਰੂਆਤਾਂ ਕਰਨੀਆਂ, ਫਿਰ ਕਾਰ ਸੇਵਾ ਵਾਲੇ ਕਾਹਤੋਂ ਅੱਗੇ ਲਾਏ ਆ ਬਈ?
ਤੇ ਜੇ ਜਥੇਦਾਰਾਂ ਨੇ ਲੈਂਟਰਾਂ ਨੂੰ ਸ਼ੁਰੂਆਤ ਕਰਨ ਵਾਸਤੇ ਅੱਗੇ ਹੋਣਾ, ਤੇ ਫਿਰ ਮੋਰਚਿਆਂ ਨੂੰ ਸ਼ੁਰੂ ਕੌਣ ਕਰੂਗਾ? ਜਿਨ੍ਹਾਂ ਨੇ ਕਿਰਪਾਨਾਂ ਕੱਢ ਕੇ ਮਿਆਨਾਂ ਦੇ ਵਿੱਚੋਂ ਜੁਰਮ ਦੀ ਖਾਤਰ ਆਵਾਜ਼ ਚੱਕਣੀ ਸੀਗੀ ਵੀ ਜੁਰਮ ਨਾਲ ਲੜਨਾ ਸੀ, ਤੇ ਅੱਜ ਉਹ ਸਿਰਾਂ ਤੇ ਬੱਠਲ ਚੱਕ ਚੱਕ ਕੇ ਲੈਂਟਰਾਂ ਵੱਲ ਨੂੰ ਤੁਰੇ ਫਿਰਦੇ ਆ ਵੀ ਫਲਾਨੇ ਥਾਂ ਲੰਗਰ ਦਾ ਲੈਂਟਰ ਆ, ਫਲਾਨੇ ਥਾਂ ਫਲਾਨੇ ਸਥਾਨ ਦਾ ਲੈਂਟਰ ਆ। ਫਿਰ ਜੁਰਮ ਘਟਣਾ ਨਹੀਂ ਹੈਗਾ, ਵਧਣਾ ਵਾ। ਮਾੜਾ ਜਿਹਾ ਆਪਾਂ ਸੰਜੀਦਗੀ ਨਾਲ ਚੱਲੀਏ, ਆਪਾਂ ਵੇਖੀਏ ਵੀ ਆਪਣੇ ਦੇ ਵਿੱਚ ਕਮੀ ਕਿੱਥੇ ਆ, ਫੇਰ ਹੀ ਆਪਾਂ ਕੁਝ ਖੱਟ ਲਾਂਗੇ। ਇਸ ਜੱਗ ਤੇ ਆਏ ਆ, ਇਹ ਮਨੁੱਖਾ ਜਨਮ ਸਿਰਫ ਮਹਾਰਾਜ ਦੇ ਦਰਸ਼ਨ ਕਰਨ ਨੂੰ ਹੀ ਮਿਲਿਆ ਵਾ, ਹੋਰ ਕੁਝ ਨਹੀਂ ਇੱਥੇ ਰੱਖਿਆਗਾ। ਤੇ ਬਾਕੀ ਜਿੰਨੇ ਵੀ ਇੱਥੇ ਆਏ ਆ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਤਾਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਇਕੱਤੀ ਤਰੀਕ ਅੱਠਵੇਂ ਮਹੀਨੇ ਦੇ ਨੂੰ ਵਾਪਸ ਮੋਗੇ ਜਾ ਰਹੇ ਸੀ ਨਾ, ਤੇ ਜਦੋਂ ਭੈਣ ਜੀ ਹੁਣਾਂ ਦਾ ਮੈਸੇਜ ਆਇਆ ਸੀ ਜਿਨ੍ਹਾਂ ਨੇ ਬਿਆਨ ਸਾਡੇ ਉਲਟ ਦਿੱਤੇ ਆ, ਉਦੋਂ ਸਿਰਫ ਇੰਨੀ ਕੁ ਗੱਲ ਹੋਈ ਸੀ ਵੀ ਦਸ ਕੁ ਮਿੰਟ ਦਾ ਕੰਮ ਆ ਵੀ ਤੁਸੀਂ ਆ ਜਾਓ। ਉਹ ਐਸੇ ਦਸ ਮਿੰਟ ਹੋਏ ਵੀ ਅੱਜ ਮੇਰੇ ਹਿਸਾਬ ਨਾਲ ਪੱਚੀਵਾਂ ਦਿਨ ਆ, ਉਹ ਦਸ ਮਿੰਟ ਹੀ ਮੁੱਕਣ ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਦਿਨ ਹਜੇ ਹੋਰ ਲੱਗਣੇ ਆ। ਪਰਵਾਹ ਕੋਈ ਨਹੀਂ। ਮੀਡੀਆ ਦੇ ਵਿੱਚ ਰੋਣ ਦਾ ਨਹੀਂ ਮਤਲਬ ਇਹ ਵੀ ਆਪਾਂ ਨੂੰ ਕਿਸੇ ਦਾ ਡਰ ਆ, ਫਿਰ ਆਪਾਂ ਐ ਨਹੀਂ ਵਿਚਰਾਂਗੇ। ਜੇ ਕਿਸੇ ਦਾ ਡਰ ਹੋਵੇ ਫਿਰ ਅਸੀਂ ਜਾਣਾ ਹੀ ਨਹੀਂ ਸੀ, ਮੱਥਾ ਕਿੰਨਾ ਨਾਲ ਲਾਇਆ। ਗੱਲ ਤਾਂ ਇਹ ਆ, ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ, ਪਰ ਜੁਰਮ ਨਹੀਂ ਰੁਕਣਾ। ਤੇ ਜ਼ੁਲਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ ਹਜ਼ਾਰ ਆ ਤੇ ਸਾਡੇ ਨਾਲ ਘੱਟੋ ਘੱਟ ਦਸ ਬੰਦੇ ਹੋਣ। ਇਸ ਕਰਕੇ ਸੀ। ਬਾਕੀ ਉਹ ਕੁਦਰਤੀ ਵਰਤਾਰੇ ਹੁੰਦੇ ਆ ਸਟੇਜਾਂ ਦੇ ਉੱਤੇ ਜਾਂ ਉਹ ਮੀਡੀਆ ਦੇ ਵਿੱਚ ਅੱਖਾਂ 'ਚੋਂ ਹੰਝੂ ਨਿਕਲ ਆਉਣੇ। ਹੁਣ ਕੱਲ ਦੀ ਕਿਸੇ ਨੇ ਵੀਡੀਓ ਵੇਖੀ ਹੈ ਇੱਕ, ਸਭ ਨੇ ਵੇਖੀ ਵੀਡੀਓ ਬੱਚੀ ਵਾਲੀ? ਕਈਆਂ ਨੇ ਨਹੀਂ ਵੇਖੀ। ਇੱਕ ਛੇ ਸੱਤ ਸਾਲ ਦੀ ਬੱਚੀ ਸ਼ਾਮ ਨੂੰ ਪੰਜ ਵੱਜ ਕੇ ਉਨਤਾਲੀ ਮਿੰਟ ਤੇ ਗੁਰਦੁਆਰਾ ਸਾਹਿਬ ਚੋਂ ਮੱਥਾ ਟੇਕ ਕੇ ਆਪਦੇ ਘਰ ਜਾ ਰਹੀ ਆ, ਆਪਦੇ ਪਰਿਵਾਰ ਦੇ ਨਾਲ, ਬੱਚੀਆਂ ਦੇ ਨਾਲ, ਨਾਲ ਹੀ ਬੱਚੇ ਆ, ਕੋਈ ਵੱਡਾ ਬੰਦਾ ਨਹੀਂ ਹੈ। ਉਹਦੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਹੀ ਅੰਮ੍ਰਿਤਧਾਰੀ ਬੰਦਾ ਮੁੰਡਾ, ਸਿਰ ਤੇ ਗੋਲ ਦਮਾਲਾ, ਉਹਦੇ ਪਿੱਛੇ ਲੱਗ ਜਾਂਦਾ। ਜਦੋਂ ਭੀੜੀ ਜਿਹੀ ਗਲੀ ਆਉਂਦੀ ਆ, ਸੁੰਨਸਾਨ ਜਿਹੀ ਵੇਖਦਾ ਤੇ ਉਹਦੇ ਨਾਲ ਛੇੜਛਾੜ ਕਰਦਾ। ਇਸ ਗੱਲੋਂ ਰੋਣਾ ਆਉਂਦਾ ਵੀ ਜਿਨ੍ਹਾਂ ਨੇ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੀਆਂ ਹੀ ਸਿੱਖ ਬਾਲੜੀਆਂ ਦੀਆਂ ਇੱਜ਼ਤਾਂ ਤੱਕੀ ਜਾਂਦੇ ਆ। ਉਹਨੂੰ ਬੱਚੀ ਨੂੰ ਛੇੜਿਆ ਹੋਵੇ ਕਿਸੇ ਅਦਰ ਬੰਦੇ ਨੇ, ਇਹ ਸਿੰਘ ਜਾਂਦਾ ਮਗਰੋਂ ਕਿਰਪਾਨ ਵੱਢ ਕੇ ਗੁੱਟ ਉੱਥੇ ਗਲੀ 'ਚ ਹੀ ਸਿੱਟ ਦਿੰਦਾ ਉਹਦਾ। ਫੇਰ ਤਾਂ ਮੰਨਦੇ ਆ ਵੀ ਸਾਡਾ ਇਤਿਹਾਸ ਜੁੜਦਾ।
ਬੋਲੇ ਸੋ ਨਿਹਾਲ।
ਫੇਰ ਤਾਂ ਕਹੀਏ ਵੀ ਸਾਡੇ ਜਿਹੜੇ ਬਜ਼ੁਰਗ ਸੀ, ਪੁਰਖੇ ਸੀਗੇ ਭਾਈ, ਉਹਨਾਂ ਦੇ ਪੂਰਨਿਆਂ ਤੇ ਅੱਜ ਕੱਲ ਨੌਜਵਾਨ ਚੱਲ ਰਹੇ ਆ। ਤੇ ਪਰ ਮੈਂ ਤਾਂ ਇਤਿਹਾਸ ਹੁਣ ਤੱਕ ਜਿੰਨੀ ਕੁ ਮੇਰੀ ਉਮਰ ਆ ਮੈਂ ਫਰੋਲਿਆ, ਕਿਸੇ ਸਾਡੇ ਯੋਧੇ ਨੇ, ਕਦੇ ਸੂਰਮੇ ਨੇ ਜਿਹਦੇ ਇਤਿਹਾਸ ਲਿਖੇ ਗਏ, ਉਹਨੇ ਤਾਂ ਭਾਈ ਕਿਸੇ ਬੱਚੀ ਨੂੰ ਹੱਥ ਨਹੀਂ ਲਾਇਆ।
ਤੇ ਪਰ ਉਹਨਾਂ ਦੇ ਆਪਾਂ ਵਾਰਸ ਕਹਾਉਣ ਵਾਲੇ punjab 'ਚ ਵੱਸਦੇ ਸਿੱਖ ਤੇ ਤੁਰੀਆਂ ਜਾਂਦੀਆਂ ਸਿੱਖਾਂ ਦੀਆਂ ਗਰੀਬ ਲੜਕੀਆਂ ਨੂੰ ਤੱਕੀ ਜਾਈਏ ਤੇ ਇਹ ਸੋਚੀਏ ਵੀ ਕੋਈ ਆਵੇ ਨਾ ਤੇ ਇਹਨੂੰ ਚੱਕ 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 ਕੇ ਮੈਂ ਕਿਸੇ ਸੁੰਨਸਾਨ ਜਗ੍ਹਾ 'ਚ ਲੈ ਜਾਂ, ਤੇ ਫਿਰ ਆਪਣੀ ਨਸਲ ਖਤਮ ਹੁੰਦੀ ਜਾ ਰਹੀ ਆ। ਇਸ ਕਰਕੇ ਰੋਣਾ ਵਾ ਵੀ ਅਸੀਂ ਜੰਮਿਆ ਕੁਛ ਤੇ ਉੱਗਿਆ ਕੁਛ। ਠੀਕ ਆ, ਸਿੱਖਾਂ ਨੇ ਜੰਮਿਆ ਕੁਛ ਤੇ ਪਲਿਆ ਕੁਛ ਤੇ ਰਿਜ਼ਲਟ ਕੀ ਨਿਕਲ ਰਹੇ ਆ? ਆਉਣ ਵਾਲੇ ਪੰਜਾਹ ਸੌ ਸਾਲਾਂ ਨੂੰ ਜੋ ਤੁਸੀਂ ਦੱਸੋਗੇ ਝੂਠ ਹੋਊਗਾ। ਚਰਖੜੀਆਂ ਤੇ ਚੜੇ ਸੱਚ ਆ, ਤੱਤੀਆਂ ਤਵੀਆਂ ਤੇ ਬੈਠੇ ਗੁਰੂ ਸੱਚ ਆ, ਆਰਿਆਂ ਨਾਲ ਚੀਰੇ ਗਏ ਸੱਚ ਆ, ਬੰਦ ਬੰਦ ਕੱਟਿਆ ਗਿਆ ਸੱਚ ਆ, ਖੋਪੜ ਲਾਹੇ ਗਏ ਸੱਚ ਆ। ਪਰ ਗਾਂਹ ਜਾ ਕੇ ਝੂਠ ਹੋ ਜਾਣਾ ਜੇ ਆਪਾਂ ਖੋਪੜ ਨਾ ਲੁਹਾਏ, ਆਪਾਂ ਚਰਖੜੀਆਂ ਤੇ ਨਾ ਚੜੇ, ਜੇ ਆਪਾਂ ਨੇ ਬੰਦ ਬੰਦ ਨਾ ਕੱਟਿਆ ਗਿਆ, ਜੇ ਆਪਾਂ ਸ਼ਹੀਦ ਨਾ ਹੋਏ ਤੇ ਸ਼ਹੀਦੀਆਂ ਦੀ ਗਾਂਹ ਹੋਂਦ ਖਤਮ ਹੋ ਜਾਣੀ ਆ। ਆਉਣ ਵਾਲੇ ਬੱਚਿਆਂ ਨੇ ਇੰਨਾ ਕੁ ਗਾਂਹ ਲੰਘ ਜਾਣਾ, ਉਹਨਾਂ ਨੇ ਕਹਿਣਾ ਪਰੇ ਹੋ ਜਾ ਬੁੜਾ ਝੂਠ ਬੋਲਦਾ, ਇਹਨਾਂ ਨੂੰ ਕੀ ਪਤਾ ਐ ਕੀ ਹੋ ਜਾਊਗਾ। ਢੱਡਰੀਆਂ ਵਾਲਾ ਕਹਿੰਦਾ ਹੀ ਆ ਤੱਤੀ ਤਵੀ ਤੇ ਕੌਣ ਬਹਿ ਜਾਊਗਾ। ਤੇ ਜੇ ਤੁਸੀਂ ਇਤਿਹਾਸ ਨੂੰ ਜਿਉਂਦਾ ਰੱਖਣਾ ਤੇ ਚਰਖੜੀਆਂ ਤੇ ਚੜ੍ਹਨਾ ਪੈਣਾ, ਇਮੋਸ਼ਨਲ ਹੋ ਕੇ ਨਹੀਂ ਚੱਲਣਾ। ਖਾਲਸਾ ਵਹੀਰ ਚੱਲੀ, ਭਾਵੇਂ ਛੇ ਮਹੀਨੇ ਚੱਲੀ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਿਆਨ ਸੁਣ ਸੁਣ ਨੌਜਵਾਨਾਂ ਨੇ ਨਸ਼ੇ ਛੱਡੇ, ਅੰਮ੍ਰਿਤ ਛਕੇ। ਉਹ ਆਤਮਿਕ ਤੌਰ ਤੇ ਨਹੀਂ ਛੱਡੇ, ਆਤਮਿਕ ਤੌਰ ਤੇ ਅੰਮ੍ਰਿਤ ਕਿਸੇ ਬੰਦੇ ਨੇ ਨਹੀਂ ਛਕਿਆ, ਇਮੋਸ਼ਨਲ ਹੋ ਕੇ ਛਕੇ ਆ, ਉਹਦਾ ਰਿਜ਼ਲਟ ਜ਼ੀਰੋ ਆਇਆ। ਛੇ ਮਹੀਨਿਆਂ ਦੇ ਵਿੱਚ ਅਠਾਰਾਂ ਹਜ਼ਾਰ ਨੌਜਵਾਨ ਨੇ ਛਕਿਆ ਹੋਵੇ ਅੰਮ੍ਰਿਤ ਤੇ ਅੱਜ ਉਹ ਇੱਕ ਵੀ ਨਹੀਂ ਹੈ, ਕਿਉਂਕਿ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਤੇ ਇਮੋਸ਼ਨਲ ਹੋ ਕੇ ਕੀਤੇ ਕੰਮ ਦਾ ਪਛਤਾਵਾ ਹੁੰਦਾ, ਮੁੜ ਕੇ ਉਹਦਾ ਰਿਜ਼ਲਟ ਕੋਈ ਨਹੀਂ ਹੁੰਦਾ। ਆਪਦੇ ਆਪ ਨੂੰ ਪੱਕੇ ਕਰੋ, ਬਾਣੇ ਅਤੇ ਬਾਣੀ ਦੇ ਧਾਰਨੀ ਬਣੋ, ਕਿਸੇ ਦਾ ਨੁਕਸਾਨ ਕਰਨ ਬਾਰੇ ਨਾ ਸੋਚੋ, ਸੱਚ ਦੇ ਰਾਹ ਤੇ ਚੱਲੋ, ਸਟੈਂਡ ਰੱਖੋ, ਹਰੇਕ ਦੀ ਲੋੜਵੰਦ ਦੀ ਬਾਂਹ ਫੜੋ, ਗਲਤ ਫੈਸਲੇ ਨਾ ਲਓ।
ਬੱਚੇ ਬੱਚਿਆਂ ਨਾਲ ਧੱਕਾ ਕਰਨ ਵਾਲਿਆਂ ਨੂੰ ਐਲਾਨ ਕਰ ਦਿਓ ਵੀ ਗੁਪਤੀ ਕਰ ਦੇਣੇ, ਗੁਪਤੀ।
ਅਸਲ ਦੇ ਵਿੱਚ ਆਪਾਂ ਨੂੰ ਆਪਣੀ ਰੂਹ ਨੂੰ ਜਿਹੜਾ ਨਾ ਮਜ਼ਬੂਤ ਕਰਨਾ ਪੈਣਾ। ਗੁਪਤ ਕਹਿਣ ਦੀ ਲੋੜ ਨਹੀਂ ਬਾਬਾ ਜੀ ਵੀ ਉਹ ਗੁਪਤ ਕਰ ਦੇਣੇ ਆ,
ਕਰਨੇ ਪੈਣੇ ਆ।
ਉਹਨੂੰ ਪਤਾ ਹੋਵੇ ਸਹੀ ਵੀ ਉਹ ਆ ਗਏ ਆ।
ਗੁਪਤ ਕਰਕੇ ਪੱਕਾ ਚੁੱਕਣਾ ਨਾ। ਇੱਕ ਇੱਕ ਬੇਨਤੀ ਕਰਦਾ ਵੀ ਜਿਹੜਾ ਇਦਾਂ ਦਾ ਲੱਭਿਆ, ਜਿੱਦਾਂ ਬਾਬਾ ਆ ਬਖਸ਼ਿਆ ਗਿਆ, ਆਉਣ ਵਾਲੇ ਸਮੇਂ 'ਚ ਦੂਜਾ ਬਾਬਾ ਨਾ ਅੰਮ੍ਰਿਤਪਾਲ ਸਿੰਘ ਦੀ ਭਰਾ ਤੇ ਛੋਟਾ ਮੀਡੀਆ 'ਚ ਨਹੀਂ ਰੱਖਣਾ।
ਹਾਂਜੀ, ਨਹੀਂ ਨਹੀਂ ਮੀਡੀਆ 'ਚ ਆਪਾਂ
ਬਸ ਪਤਾ ਹੀ ਲੱਗੇ ਵੀ ਬਾਬਾ ਗਿਆ ਕਿੱਧਰ ਆ ਤੇ ਆਇਆ ਕਿੱਧਰ ਆ।
ਅਸਲ।
ਬੋਲੇ ਸੋ ਨਿਹਾਲ।
ਦੋ ਢਾਈ ਸਾਲ ਪਹਿਲਾਂ ਮੈਂ ਅੰਮ੍ਰਿਤਸਰ ਸਾਹਿਬ ਇੱਕ ਸਪੀਚ ਦਿੱਤੀ ਸੀਗੀ, ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਚ ਮੋਰਚਾ ਲੱਗਾ ਹੋਇਆ। ਮੈਂ ਉੱਥੇ ਇਹ ਕਿਹਾ ਸੀ, ਮੈਨੂੰ ਸੌ ਸਿੰਘ ਚਾਹੀਦੇ ਆ, ਜੇ ਕਿਤੇ ਬੇਅਦਬੀ ਹੁੰਦੀ ਆ ਸਾਨੂੰ ਦੱਸ ਦਿਓ, ਸਾਹ ਨਾ ਕੱਢਿਓ, ਪਤਾ ਨਹੀਂ ਲੱਗਣਾ ਬੇਅਦਬੀ ਵਾਲਾ ਕਰਨ ਵਾਲਾ ਗਿਆ ਕਿੱਥੇ। ਇਹ ਗੱਲ ਕਹੀ ਸੀ। ਪਰ ਸਾਡੇ ਕੋਲੇ ਬੇਅਦਬੀ ਕਰਨ ਵਾਲੇ ਦੀ ਸੂਚਨਾ ਮੀਡੀਆ ਦਿੰਦਾ ਵਾ, ਸਿੱਖ ਤਾਂ ਦੇ ਹੀ ਨਹੀਂ ਰਿਹਾ। ਤੇ ਜਦੋਂ ਗੱਲ ਹੀ ਮੀਡੀਆ 'ਚ ਉੱਠ ਗਈ, ਫਿਰ ਅਸੀਂ ਉਹਨੂੰ ਹੱਥ ਕਿਵੇਂ ਲਾਵਾਂਗੇ? ਸਮਝ ਗਏ ਨਾ?
ਮੀਡੀਆ ਵੀ ਲੱਭੂ ਵੀ ਗਿਆ ਕਿੱਧਰ ਨੂੰ ਆ।
ਨਹੀਂ ਨਹੀਂ, ਮੀਡੀ
ਮੀਡੀਆ ਆਇਆ ਜ਼ਰੂਰ ਆ, ਪਰ ਮੁੜ ਕੇ ਬੰਦਾ ਮੀਡੀਆ 'ਚ ਆਇਆ ਹੀ ਨਹੀਂ, ਇੱਕੋ ਵਾਰੀ ਆਇਆ, ਦੁਬਾਰਾ ਨਹੀਂ ਆਇਆ।
ਹੁਣ ਕੱਲ ਜਿਹੜੀ ਭਿੰਡਰ ਕਲਾਂ ਘਟਨਾ ਵਾਪਰੀ ਆ ਛੇ ਸਾਲ ਦੀ ਬੱਚੀ ਨਾਲ, ਦੇਖੋ ਅਸੀਂ ਕਦੇ ਮਿਲੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਅਸੀਂ ਤਾਂ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਣਾ ਨਿਹੰਗਾਂ ਸਿੰਘਾਂ ਨੇ। ਉਹਦੇ ਮੁੰਡੇ ਨਾਲ ਮੇਰੀ ਗੱਲਬਾਤ ਹੋਈ, ਉਸ ਮੁੰਡੇ ਨਾਲ ਜਿਹਨੇ ਕਰਤੂਤ ਕੀਤੀ। ਮੈਂ ਕਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੋਲਦਾ, ਜਿਹੜੀ ਕੱਲ ਘਟਨਾ ਵਾਪਰੀ ਆ ਤੇ ਉਹਦਾ ਜਵਾਬ ਲੈਣਾ ਤੇ ਤੂੰ ਮਿਲ। ਕਹਿੰਦਾ ਵੀ ਮੈਂ ਯੂਪੀ ਉੱਠ ਗਿਆ। ਅਸਲੀ ਗੱਲ ਹੁਣ ਯੂਪੀ ਉੱਠ ਗਿਆ, ਇੱਥੇ ਆਪਣੀ ਭੱਜ ਨੱਠ, ਆਪਾਂ ਯੂਪੀ ਤਾਂ ਜਾ ਨਹੀਂ ਸਕਦੇ ਹਜੇ।
ਇਹ ਤੋਂ ਬਾਅਦ
ਉਹਨੂੰ ਮੈਂ ਇਹ ਕਿਹਾ ਵੀ ਜਾਂ ਤਾਂ ਸਾਰੀ ਉਮਰ ਹੁਣ ਯੂਪੀ ਰਹਿ ਪਈ, punjab ਨਾ ਆਈ, ਤੇ ਜੇ punjab ਆਉਣਾ ਫਿਰ ਤਿਆਰੀ ਕਰਕੇ ਆਈ।
ਬਿਲਕੁਲ।
ਤੇ ਨਾਲ ਹੀ ਆਪਾਂ ਉੱਥੋਂ ਦੇ ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰਤਾ ਸੀ ਵੀ ਭਾਈ ਆਹ ਕੇਸ ਆ, ਆਹ ਕੁੜੀ ਦਾ ਪਰਿਵਾਰ ਆ, ਆਹ ਮੁੰਡੇ ਦਾ ਪਰਿਵਾਰ ਆ, ਆਹ ਮੁੰਡੇ ਦਾ ਐਡਰੈਸ ਆ ਸਾਰਾ, ਤੁਸੀਂ ਉਹਨੂੰ ਅਰੈਸਟ ਕਰੋ ਤੇ ਉਹਨੂੰ ਜੇਲ੍ਹ ਭੇਜੋ। ਜੇ ਫੇਰ ਨਹੀਂ ਕਾਰਵਾਈ ਹੁੰਦੀ, ਫੇਰ ਆਪਾਂ ਤਾਂ ਆਪਦੇ ਕਾਨੂੰਨ ਨੂੰ ਲਾਗੂ ਰੱਖਾਂਗੇ ਨਾ ਫੇਰ।
ਬਾਈ ਇੱਕ ਇੱਕ ਵਾਅਦਾ ਕਰਦਾ ਤਰਨਾ ਮੀਡੀਆ ਦੇ ਵਿੱਚ ਖੜ ਕੇ, ਪਹਿਲੀ ਵਾਰ ਆਪਾਂ ਮਿਲੇ ਆ, ਕਦੇ ਆਪਣਾ ਬਚਨ ਨਹੀਂ ਹੋਇਆ।
ਹਾਂਜੀ,
ਤੁਸੀਂ ਸੌ ਬੰਦੇ ਕਿਹਾ, ਇਸ ਮਾਝੇ ਦੇ ਵਿੱਚੋਂ ਦਸ ਬੰਦੇ ਤੇਰੇ ਨਾਲ ਤੁਰਨਗੇ, ਭਾਵੇਂ ਅੱਧੀ ਰਾਤ ਆਵਾਜ਼ ਮਾਰ।
ਧੰਨਵਾਦ ਜੀ। ਤੇ ਆਪਾਂ ਹੁਣ ਅਸੀਂ ਉੱਥੋਂ ਪ੍ਰਸ਼ਾਸਨ ਤੋਂ ਵੀ ਉਹ ਉੱਥੋਂ ਦੇ ਪ੍ਰਬੰਧਕਾਂ ਨੇ, ਮੋਗੇ ਦਿਆਂ ਨੇ ਮਨਜ਼ੂਰੀ ਅੱਜ ਲਈ ਆ, ਉਹਨਾਂ ਦੇ ਸਾਈਨ ਕਰਕੇ ਲੈਟਰ ਆ ਜਾਊਗਾ ਵੀ ਜਿਹੜਾ ਆਪਾਂ ਇੱਕ ਬਹੁਤ ਵੱਡਾ ਇਕੱਠ ਮੋਗੇ ਦੀ ਧਰਤੀ ਤੇ ਰੱਖਾਂਗੇ। ਉਹਦੇ ਵਿੱਚ ਆਪਾਂ ਕੋਈ ਵੀ ਕਿਸੇ ਈਰਖਾ ਪ੍ਰਤੀ ਜਾਂ ਪ੍ਰਸ਼ਾਸਨ ਜਾਂ ਸਰਕਾਰ ਦੇ ਖਿਲਾਫ ਨਹੀਂ ਹੈ, ਉਹ ਇੱਕ ਸਿੱਖਾਂ ਦੀ ਇਕੱਤਰਤਾ ਹੋਊਗੀ। ਕਿਸੇ ਵੀ ਉੱਥੇ ਵੀ ਕਹਿ ਦਈਏ ਵੀ ਧਰਮ ਦੇ ਲੋਕਾਂ ਨੂੰ ਖੁੱਲੀ ਛੁੱਟੀ ਆ ਬੈਠਣ ਦੀ, ਆਉਣ ਦੀ, ਸਟੇਜ ਤੇ ਚੜ੍ਹਨ ਦੀ ਤੇ ਬੋਲਣ ਦੀ, ਕਿਸੇ ਤੇ ਕੋਈ ਪਾਬੰਦੀ ਨਹੀਂ ਹੈ। ਕੋਈ ਵੀ ਐਸਾ ਲਫ਼ਜ਼ ਨਹੀਂ ਸਟੇਜ ਤੋਂ ਨਿਕਲਣਾ ਜਿਹੜਾ ਕਿਸੇ ਦਾ ਵਿਰੋਧ ਕਰੇ। ਆਪਾਂ ਚੱਲ ਰਹੇ ਹਾਲਾਤਾਂ ਤੇ ਉੱਥੇ ਵਾਰਤਾਲਾਪ ਕਰਾਂਗੇ ਤੇ ਉਸ ਨੂੰ ਕਿਵੇਂ ਕੰਟਰੋਲ ਕਰਿਆ ਜਾਵੇ ਉਹਦੇ ਤੇ ਆਪਾਂ ਗੱਲਬਾਤ ਰੱਖਾਂਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕੀ ਗੱਲਾਂ ਬਾਤਾਂ ਕਿਵੇਂ ਕਿਵੇਂ ਕਰਨੀਆਂ ਉਹਦਾ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਤੇ ਬਾਕੀ ਜਿੰਨੇ ਵੀ ਇੱਥੇ ਪਹੁੰਚੇ ਆ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।